ਤਜ ਜੋ ਤਾਂ ਸਿੰਘ ਤਾਰੇ ਨੂੰ ਅੱਜ ਕੇਸ ਕੀਤਾ ਗਿਆ ਕਿਹੜੇ ਕੇਸ ਤੇ ਕੀਤਾ ਗਿਆ ਇਹ ਨਹੀਂ ਤੇ ਕੀ ਤਰੀਕ ਪਈ ਹੈ 28 7 2009 ਨੂੰ ਰੁਲਦਾਸ ਸਿੰਘ ਰੌੜ ਜੋ ਰਾਸ਼ਟਰੀ ਸਿਕਸ਼ਮਤਾ ਦੇ ਮੁਖੀ ਸੀ ਉਹਨਾਂ ਦਾ ਕੁਝ ਅਣਪਛਾਤੇ ਦੋ ਤਿੰਨ ਲੜਕਿਆਂ ਨੇ ਕਤਲ ਕਰਤਾ ਸੀ ਉਹਨਾਂ ਦੇ ਘਰ ਦੇ ਬਾਹਰ ਰਾਤ ਨੂੰ ਉਸ ਤੋਂ ਬਾਅਦ ਤਫਤੀਸ਼ ਚੱਲਦੀ ਰਹੀ ਤਫਤੀਸ਼ ਦੇ ਵਿੱਚ ਬਹੁਤ ਸਾਰੇ ਲੜਕੇ ਫੜੇ ਔਰ ਉਹਨਾਂ ਨੂੰ ਡਿਸਚਾਰਜ ਕਰਾਉਂਦੇ ਰੇ ਸਮੇਂ ਸਮੇਂ ਤੇ ਬਾਅਦ ਵਿੱਚ ਪੰਜ ਅਕਿਊਜ਼ਡ ਦਰਸ਼ਨ ਸਿੰਘ ਵਗੈਰਾ ਤੇ ਮਕਾਰੋਪੁਰ ਵਾਲੇ ਤੇ ਇਹ ਚੱਲਿਆ ਤੇ ਆਫਟਰ ਟ੍ਰਾਇਲ ਉਸ ਪੰਜ ਦੇ ਪੰਜ ਇਕਵਿਟ ਹੋ ਗਏ ਉਹਨਾਂ ਦਾ ਹਲੇ ਫੈਸਲਾ ਹੋਣ ਦੇ ਦੌਰਾਨ ਹੀ ਰਮਨਦੀਪ ਗੋੜੀ ਤੇ ਜਗਤਾਰ ਸਿੰਘ ਤਾਰਾ ਨੂੰ ਵੀ ਇਸ ਕੇਸ ਦੇ ਵਿੱਚ ਲਿਆਂਦਾ ਗਿਆ ਤੇ ਲਿਆ ਕੇ ਉਹਨਾਂ ਨੂੰ ਉਹਨਾਂ ਤੇ ਵੀ ਕੇਸ ਸ਼ੁਰੂ ਕੀਤਾ ਤੇ ਹੁਣ ਸਾਰੇ ਗਵਾਹ ਤਕਰੀਬਨ ਪਹੁੰਚ ਚੁੱਕੇ ਨੇ ਤਕਰੀਬਨ 25 45 46 ਗਵਾਹ ਗਵਾਹੀ ਦੇ ਚੁੱਕੇ ਨੇ ਇਸ ਤੋਂ ਬਾਅਦ ਉਹਨੂੰ 313 ਦੀ ਸਟੇਟਮੈਂਟ ਵਾਸਤੇ ਜਗਤਾਰ ਸਿੰਘ ਨੂੰ ਲਿਆਂਦਾ ਗਿਆ ਸੀ ਤੇ ਜਗਤਾਰ ਸਿੰਘ ਦੀ ਅੱਜ ਸਟੇਟਮੈਂਟ ਸ਼ੁਰੂ ਹੋਈ ਹੈ ਤੇ ਨੈਕਸਟ ਡੇਟ ਜਦੋਂ ਦੱਸਣਗੇ ਜੀ ਸਾਹਿਬ ਪਰ ਐਟ ਦੀ ਸੇਮ ਟਾਈਮ ਦੋ ਤਿੰਨ ਗੱਲਾਂ ਬੜੀਆਂ ਇੰਪੋਰਟੈਂਟ ਨੇ ਕਿ ਜਗਤਾਰ ਸਿੰਘ ਨੇ ਇੱਕਦਾ ਆਨਰੇਬਲ ਕੋਰਟ ਨੂੰ ਰਿਕੁਐਸਟ ਕੀਤੀ ਹੈ ਵੀ ਜਦੋਂ ਵੀ ਮੇਰੀ ਸਟੇਟਮੈਂਟ ਦੇ ਆਖਰੀ ਪਾਰਟ ਹੋਏ 313 ਦਾ ਉੱਥੇ ਮੈਂ ਰਹਿਣਾ ਚਾਹੁੰਦਾ ਕਿਉਂਕਿ ਕੁਝ ਪੁਆਇੰਟ ਮੈਂ ਲਿਖ ਕੇ ਲੈ ਕੇ ਆਉਂਗਾ ਜਿਹੜਾ ਉਸ ਦਿਨ ਮੈਂ ਆਪਣੇ ਬਿਆਨ 'ਚ ਲਿਖਾਉਂਗਾ ਉਸ ਵਾਰ ਬੈਸ ਵੜੇ ਮੇਰੀ ਹਾਜ਼ਰੀ ਮੈਨੂੰ ਜਰੂਰ ਪੁਰਵੰਧ ਕੀਤਾ ਜਾਵੇ ਤਾਂ ਕਿ ਮੈਨੂੰ ਪੇਸ਼ ਕਰਕੇ ਮੇਰੀ ਹਾਜ਼ਰੀ ਦੇ ਵਿੱਚ ਬੈਸ ਹੋਵੇ ਤੇ ਮੇਰੀ ਹਾਜ਼ਰੀ 'ਚ ਕੇਸ ਦਾ ਨਿਢਣਾ ਹੋਵੇ ਤੇ ਦੂਜੀ ਜਿਹੜੀ ਇੰਪੋਰਟੈਂਟ ਗੱਲ ਅੱਜ ਦੇ ਸਮੇਂ ਇਲੈਕਸ਼ਨ ਦੇ ਦੌਰਾਨ ਜਗਤਾਰ ਸਿੰਘ ਉਹਨਾਂ ਨੇ ਕਹੀ ਹੈ ਉਹ ਬਹੁਤ ਇੰਪੋਰਟੈਂਟ ਹੈ ਜਗਤਾਰ ਸਿੰਘ ਉਹਨਾਂ ਨੇ ਤਾਰਾ ਉਹਨੇ ਇਹ ਗੱਲ ਕਹੀ ਹੈ ਕਿ ਸਿਮਰਜੀਤ ਸਿੰਘ ਮਾਨ ਅਮਰਤਪਾਲ ਸਿੰਘ ਤੇ ਹੋਰ ਜਿਹੜੇ ਪੰਥਕ ਸ਼ਕਤੀ ਦਾ ਹੈ ਜਿਹੜਿਆਂ ਨੇ ਮਨੁੱਖੀ ਅਧਿਕਾਰਾਂ ਵਾਸਤੇ ਕੰਮ ਕੀਤਾ ਜਿਨ੍ਹਾਂ ਨੇ ਪੰਜਾਬ ਦੀ ਬਿਹਤਰੀ ਵਾਸਤੇ ਸਿੱਖੀ ਦੀ ਬਿਹਤਰੀ ਵਾਸਤੇ ਕੀਤਾ ਉਹਨਾਂ ਨੂੰ ਤੁਸੀਂ ਸਾਰੇ ਪਾਰਟੀਬਾਜੀ ਤੋਂ ਉੱਪਰ ਉੱਟ ਕੇ ਸਾਰੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਜਿਤਾਓ ਤੇ ਤਾਂ ਕਿ ਉਹਨਾਂ ਜਿਹੜੀ ਪੰਥ ਦੀ ਪੰਜਾਬ ਦੀ ਹਿਊਮਨ ਰਾਈਟਸ ਦੀ ਗੱਲ ਪਾਰਲੀਮੈਂਟ ਤੱਕ ਪਹੁੰਚ ਸਕੀ ਤੇ ਸਰ ਉਹ ਕੀ ਮਾਂਜੋਗ ਅਦਾਲਤ ਮਨੋ ਕੀ ਡੇਟ ਮੁਕਰਰ ਕੀਤੀ ਹੈ ਉਹਾਨੂੰ ਆਣ ਵੀ ਮਾਂਜੋਗ ਅਦਾਲਤ ਕੋਈ ਸਕਿਉਰਟੀ ਰੀਜਨ ਕਰਕੇ ਇਹਨਾਂ ਨੂੰ ਜਲਦੀ ਲੈ ਕੇ ਜਾਣਾ ਸੀ ਤੇ ਮਾਂਜੋਗ ਥੋੜੀ ਦੇਰ ਚ ਡੇਟ ਉਹਨਾਂ ਅਗਲੀ ਦੱਸਣਗੇ ਕਿਉਂਕਿ ਹਲੇ ਬਿਆਨ ਚੱਲ ਰਹੇ ਨੇ ਸਿਰਫ ਜਗਤਾਰ ਸਿੰਘ ਤੜਾਈ ਹੈ ਸੀ ਕੱਲੇ ਰਮਨਦੀਪ ਗੋਲਡੀ ਬੇਲ ਤੇ ਉਹ ਵੀ ਆਏ ਸੀ ਦੋਨੋਂ ਆਏ ਸੀ ਦੋਨੋਂ ਆਏ ਸੀ